Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੋ ਜੀ, ਆਪਾਂ ਆ ਗਏ ਆਪਣੇ ਖੇਤ। ਖੇਤ ਆਪਾਂ ਊਂ ਨਹੀਂ ਆਏ, ਪੱਲੀਆਂ ਗੱਟੇ। ਅੱਜ ਥੋੜੀ ਜਿਹੀ ਧੁੱਪ ਨਿਕਲੀ ਸੀਗੀ ਤੇ ਪੱਲੜ ਪੁੱਲੜ ਰੇਹ ਵਾਲੇ ਗੱਟੇ ਜੇ ਕਾਫੀ ਹੋਏ ਪਏ ਸੀ ਤੇ ਅਸੀਂ ਆਖਿਆ ਚੂਹੀਆਂ ਕਰ ਦੇਣੀਆਂ ਖਰਾਬ ਤੇ ਮੋਹਰੀਆਂ ਕਰਤੀਆਂ, ਫਿਰ ਕਿਸੇ ਕੰਮ ਦੇ ਨਹੀਂ ਰਹਿਣੇ। ਤੇ ਅਸੀਂ ਆਏ ਆ ਧੋਣ। ਤੇ ਗੱਟੇ ਤਾਂ ਵੈਸੇ ਜਸ਼ਨ ਦੇ ਡੈਡੀ ਕਹਿੰਦੇ ਮੈਂ ਧੋ ਲੈਂਦਾ ਆਪ ਹੀ। ਤੇ ਪੱਲੜ ਦੋ ਹੈ ਜੀ ਵੱਡੇ, ਇੱਕ ਡਬਲ ਹੈ ਆਪਣਾ, ਇੱਕ ਥੋੜਾ ਜਿਹਾ ਛੋਟਾ। ਤੇ ਮੈਂ ਕਿਹਾ ਚਲੋ ਮੈਂ ਚੱਲਦੀ ਹਾਂ ਨਾਲ, ਮੈਂ ਕਿਹਾ ਚਲੋ ਆਪਾਂ ਧੋ ਕੇ ਲਿਆਈਏ। ਤੇ ਇੱਧਰ ਆਪਣੇ ਸਾਰੀ ਸਬਜ਼ੀ ਲਾਤੀ ਜੀ। ਆਹ ਦੇਖੋ, ਇਹ ਚ ਕੱਲ ਰੇਹ ਪਾਈ ਆ ਕੁਛ ਤਾਂ। ਦੇਖੋ ਮੀਂਹ ਦਾ ਕਰਕੇ ਜੇ ਤਾਂ ਹੋਊਗੀ ਤਾਂ ਕਹਿੰਦੇ ਠੀਕ ਆ, ਉਹ ਮੂਲੀਆਂ ਤਾਂ ਕਹਿੰਦੇ ਬਹੁਤ ਵਧੀਆ ਚੱਲ ਪਈਆਂ, ਤੇ ਜੇ ਨਾ ਹੋਈ ਫਿਰ ਦੁਬਾਰੇ ਹੋਰ ਬੀਜ ਦੇਣਗੇ ਕੇਰਾਂ। ਚਲੋ ਮੂਲੀਆਂ ਤਾਂ ਚੱਲ ਪਈਆਂ, ਕੱਲ ਰੇਹ ਰੂ ਪਾਤੀ ਸੀਗੀ ਕਿਉਂਕਿ ਪਾਣੀ ਖੜਾ ਸੀ, ਯੂਰੀਆ ਪਾਈ ਆ, ਉਹਦੇ ਨਾਲ ਪਾਣੀ ਸੁੱਕ ਗਿਆ। ਤੇ ਲਓ ਜੀ, ਆਪਾਂ ਧੋ ਲਈਏ ਤਾਂ ਉਹਦਾ ਗੱਟੇ। ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਕਰਿਓ ਜੀ ਫੁੱਲ ਵਾਚ। ਹਾਂ, ਗੱਟੇ ਪੱਲੀਆਂ ਧੋਣ ਦੀਆਂ ਵੀਡੀਓ। ਪੱਲੀਆਂ ਪੁੱਲੀਆਂ ਲਿਆਂਦੀਆਂ ਜਿਹੜੀਆਂ ਪਈਆਂ ਸੀ, ਪੱਲੀਆਂ ਵੀ ਲਿਆਂਦੀਆਂ। ਲਓ ਜੀ, ਪਾਵਾਂ ਕੇਰਾਂ, ਮੈਂ ਤਾਂ ਕਹਿੰਦੀ ਇਕੱਠੇ ਕਰ ਲੈਨੇ ਸਾਰੇ, ਧੋ ਧੋ ਕੇ ਇੱਕ ਇੱਕ ਥਾਂ ਰੱਖ ਲੈਨੇ ਆ ਕਿ ਸੁੱਕਣੇ ਪਾਗੇ ਨਾਲ ਦੀ ਨਾਲ ਘਰੇ ਘਰ ਕੋਲੇ। ਲਓ ਜੀ, ਧੋ ਲਈਏ ਚਲੋ ਆਪਾਂ, ਮੈਂ ਵੀ ਵੜਦੀ ਆ ਵਿੱਚ। ਤੇ ਆਹ ਦੋ ਗੱਟਿਆਂ 'ਚ ਪੱਲੜ ਹੈ ਤੇ ਬਾਕੀ ਹੈਗੀਆਂ ਪੱਲੀਆਂ ਤੇ ਗੱਟੇ ਦੋਨੇ। ਧੋ ਕੇ ਚਲੋ ਕੰਮ ਨਿਬੇੜਾਂਗੇ। ਅੱਜ ਥੋੜਾ ਜਿਹਾ ਮੌਸਮ ਆਏ ਸੀਗਾ ਜੀ ਚਮਕਦਾਰ ਜਿਹਾ, ਥੋੜਾ ਜਿਹਾ ਵੀ ਧੁੱਪਾ ਦਿਖਾਉਂਦਾ ਵੀ ਰੱਬ ਕਦੇ ਨਹੀਂ, ਪਰ ਤੁਹਾਨੂੰ ਪਤਾ ਜੀ ਹਨਾ, ਧੋਣੇ ਹੀ ਧੋਣੇ। ਮੈਂ ਤਾਂ ਕਿੱਦਾਂ ਦਾ ਪਾਣੀ ਦੋ ਵਾਰੀ ਆ ਹਟਿਆ ਇਦੋਂ ਪਹਿਲਾਂ ਮੈਂ ਇਹਨਾਂ ਨੂੰ ਕਲਾਉਂਦੀ ਮਰ ਗਈ। ਮੈਂ ਕਿਹਾ ਮੇਰੇ ਨਾਲ ਚੱਲ ਵੜੋ, ਆਪਾਂ ਗੱਟੇ ਤੇ ਪੱਲੜ ਧੋ ਲਿਆ ਅੱਗੇ ਧੋ। ਪਰ ਇਹ ਕਹਿੰਦੇ ਮੈਨੂੰ ਕਹਿੰਦੇ ਸੀ ਮੈਂ ਆਪੇ ਧੋ ਲਿਆਉਂ। ਅੱਜ ਮੈਨੂੰ ਕਾਹ ਤੋਂ ਲਿਆਇਓ ਨਾਲ? ਉਹ ਤਾਂ ਤੁਸੀਂ ਕਹਿੰਦੇ ਸੀ ਮੈਂ ਆਪੇ ਧੋ ਲੂੰ। ਹੈਂ? ਉਹ ਤਾਂ ਤੁਸੀਂ ਕਹਿੰਦੇ ਸੀ ਮੈਂ ਆਪੇ ਧੋ ਲੂੰ। ਹੋਇਆ ਤਾਂ ਕੁਛ ਨਹੀਂ। ਨਾਲੇ ਮੈਂ ਆਖਿਆ, ਮੈਂ ਕਿਹਾ ਚਲੋ ਧੋ ਲਿਆ ਅੱਗੇ, ਕਿੱਦਾਂ ਦੀ ਕਿੱਦਾਂ ਦੀ ਲੱਗੀ ਸੀ ਮੈਂ, ਮੇਰੀ ਗੱਲ ਨਹੀਂ ਸੁਣੀ। ਮੈਨੂੰ ਕਹਿੰਦੇ ਸੀ ਮੈਂ ਆਪੇ ਹੀ ਧੋ ਲੈਣੇ ਆ। ਚਲੋ ਜੀ, ਆਪਾਂ ਧਵਾਗੇ ਨਾਲ ਦਵਾ ਦਾ ਫਿਰ ਚੱਲੀਏ ਘਰ ਨੂੰ। ਮੈਂ ਸੂਟ ਕੁਛ ਨਾ ਕੁਛ ਰੈਡੀ ਕਰਿਆ ਹੀ ਤੇ ਕੁਛ ਆਪਾਂ ਨਹਾ ਕੇ ਫਿਰ ਰੈਡੀ ਕਰਾਂਗੇ। ਤੇ ਅੱਜ ਜਸ਼ਨ ਆਪਣਾ ਫੇਰ ਆਖਿਆ, ਕਹਿੰਦਾ ਮੇਰੇ ਵਾਸਤੇ ਚੌਲ ਬਣਾਇਓ। ਜਵਾਕਾਂ ਦੀਆਂ ਫਰਮਾਇਸ਼ਾਂ ਨਹੀਂ ਲੋਟ ਆਉਂਦੀਆਂ। ਜੇ ਆਪਾਂ ਨੂੰ ਮੀਂਹ ਨੇ ਘੇਰ ਲਿਆ
ਫੇਰ ਕੀ ਹੈ?
ਇੱਧਰ ਦੇਖ ਕਿੰਨੇ ਪਰਲੇ ਪਾਸੇ ਕਾਲਾ ਡੰਗ। ਬਸ ਆਪਣੇ ਕੋਲ ਇੱਕ ਹਾਂ ਹੋਇਆ ਇੰਨੇ ਖੇਤ ਹੋਣਗੇ 10 ਕੁ ਗੱਟੇ। ਤੇ ਹਾਂ ਵੱਡਾ ਪੱਲੜ ਸੀ ਕਿ ਉਹ ਵੱਡਾ ਸੀ?
ਆਹ ਹੈ ਵੱਡਾ।
ਇਹ ਤਾਂ ਉਹ ਵੀ ਮਤਲਬ ਮੂੰਗੀ ਪਾਈ ਸੀ ਇਹ ਤਾਂ ਆਪਾਂ।
ਹੂੰ।
ਬਸ ਜੀ ਥੋੜੇ ਹੀ ਰਹਿ ਗਏ ਹੁਣ ਤਾਂ, ਹੈ ਤਾਂ ਸਾਡਾ ਅੱਧੇ ਘੰਟੇ ਦਾ ਕੰਮ ਸੀ। ਆਦੇ ਹੁੰਦੇ ਟਾਈਮ ਨਹੀਂ ਲੱਗਦਾ ਹੁੰਦਾ ਜੇ ਕੰਮ ਲੱਗ ਜੀਏ, ਬਸ ਘੌਲ ਵੱਢੀ ਹੁੰਦੀ ਹੈ। ਬਸ ਹੁਣ ਧੋ ਕੇ ਲੈ ਜਾਂਗੇ, ਬਸ ਫਿਰ ਸੁਕਾਉਣ ਸੁਕਾਉਣ ਦਾ ਡਿੱਕਾ ਰਹੂਗਾ।
ਹੋਰ।
ਜੇ ਤਾਂ ਧੁੱਪ ਕੱਢ ਲਈ ਤਾਂ ਪਾ ਦਾਂਗੇ, ਤੇ ਜੇ ਕਣੀਆਂ ਨਿਕਲਣ ਲੱਗ ਗਈਆਂ ਫਿਰ ਕੇ ਰਾਹੀਂ ਰੱਖ ਦਾਂਗੇ, ਹਨਾ?
ਹਾਂ।
ਪਾਵਾਂਗੇ ਕਿੱਥੇ ਕਿ ਝੋਨੇ ਤੇ?
ਹੂੰ ਹੂੰ ਘਾਹ ਤੇ, ਖਾਲ ਤੇ।
ਹਾਂ, ਹੁਣ ਟੱਲੀ ਵੀ ਪੂਰੀ ਖੜਕਦੀ ਹੈ ਨਾ।
ਹਾਂ, ਹੋਰ ਪਾਸੇ ਲਾਤੀ ਹੋਊ।
ਹਾਂ, ਇੱਧਰਲੇ ਪਾਸੇ ਲਾ ਦੀ ਹੁਣ ਉਹ। ਲੋ ਜੀ, ਸਾਰਿਆਂ ਨਾਲੋਂ ਵੱਡਾ ਕੰਮ ਸੀਗਾ ਪੱਲੜਾਂ ਦਾ, ਗੱਟੇ ਪੱਲੀਆਂ ਤਾਂ ਚਲੋ ਉਹ ਤਾਂ ਥੋੜੇ ਪਾਣੀ ਬਾਅਦ, ਪਾਣੀ ਥੋੜਾ ਸੀ, ਸਾਨੂੰ ਆਏ ਸੀ ਨਿਖਰਨੇ ਨਹੀਂ, ਪਰ ਨਖੇਰ ਲਏ। ਅੱਧਾ ਜਸ਼ਨ ਦੇ ਡੈਡੀ ਨੇ, ਅੱਧਾ ਇਹਨਾਂ ਨੇ ਧੋ ਲਿਆ, ਅੱਧਾ ਅੱਧਾ ਮੈਂ ਧੋਤਾ। ਇਹ ਸਾਡਾ ਸਾਰਿਆਂ ਨੂੰ ਡਬਲ ਪੱਲੜ ਹੈ। ਲਓ ਜੀ, ਆਪਾਂ ਖਿੱਚੀਏ। ਇੱਥੋਂ ਫੜ ਕੇ ਰੱਖੋ, ਆ ਹਰੇ ਬਾਈ ਜੀ ਨਾ ਲੱਗ ਜੇ, ਮੈਂ ਤਾਂ ਆਪੇ ਖਿੱਚ ਲੂੰਗੀ। ਇੱਥੋਂ ਫੜ ਲਓ। ਹਾਂ, ਹਾਂ ਲੱਗ ਗਈ ਨਾ ਵੇਖ ਕਾਲਸ ਜੀ। ਖਿੱਚਾਂ? ਪਾਣੀ ਹੈ ਵਿੱਚ, ਪਾਣੀ ਇੱਥੋਂ ਦੀ ਕੱਢ ਦੋ। ਚਲੋ ਜੀ, ਆਪਾਂ ਦੋਨੇ ਹੱਥਾਂ ਨਾਲ ਖਿੱਚ ਲਈਏ। ਲਓ ਜੀ, ਇਹ ਆਪਣੀ ਸਬਜ਼ੀ ਇੱਥੇ ਲੱਗੀ ਹੈ। ਮੈਨੂੰ ਲੱਗਦਾ ਕੱਲੀਆਂ ਉਹੀ ਹੋਣਗੀਆਂ ਨਾ ਮੂਲੀਆਂ ਤੇ ਉਹ ਪਰਲੀ ਚ ਕੀ ਬੀਜੀਆਂ? ਗਾਜਰਾਂ ਨਹੀਂ ਬੀਜੀਆਂ? ਕੱਲੀਆਂ ਮੂਲੀਆਂ ਬੀਜੀਆਂ ਹਜੇ। ਹੋਊ ਕਿਆਰੀ ਚ ਕੀ ਹੈ?
ਉਹ ਚ ਗਾਜਰਾਂ ਹੋਣਗੀਆਂ।
ਲਓ ਜੀ, ਸਬਜ਼ੀ ਆਈ ਤੇ ਆਪਾਂ ਇੰਨੀ ਸਾਰੀ ਸਾਰੀ ਲਾਵਾਂਗੇ ਵੇਚਣ ਵਾਸਤੇ। ਜਸ਼ਨ ਦੇ ਆਖਣ ਨੂੰ ਨਿੱਛਰਨ ਜਰਾ ਆਪਣਾ ਝੋਨਾ ਜੀ। ਮੌਸਮ ਵੀ ਖਰਾਬ ਹੈ, ਕਣੀ ਡਿੱਗੀ ਜਾਂਦੀ ਕੋਈ ਕੋਈ, ਲੱਗ ਤਾਂ ਗਿਆ। ਐ ਇੱਥੇ ਕੱਦ ਘੱਟ ਆ ਨਾ?
ਬਹੁਤ।
ਹੈ।
ਕੱਦ ਬਹੁਤ ਹੈ।
ਉਹ ਹੈ ਜੀ ਆਪਣੀ ਜਿਹੜੀ ਉਦੋਂ ਤੁਹਾਨੂੰ ਪਹਿਲਾਂ ਬੋਤਲ ਦਿਖਾਈ ਸੀ ਨਾ, ਉਹ ਖੜਕਦੀ ਆ ਆਪੇ। ਦੇਖੋ, ਉਦੋਂ ਤਾਂ ਖੜਕੀ ਨਹੀਂ ਜਦੋਂ ਪਿਛਲੇ ਗੇੜੇ ਆਪਾਂ ਵੀਡੀਓ ਬਣਾਈ ਸੀ, ਹੁਣ ਖੜਕਦੀ ਏ, ਹਵਾ ਚੱਲਦੀ ਹੈ ਨਾ। ਡੈਡੀ ਦੀ ਝੁੰਬੀ ਨੇ ਪੂਰਾ ਡੈਡੀ ਨੇ ਇੰਤਜ਼ਾਮ ਕਰਿਆ ਆਪਦਾ ਵੀ ਕੋਈ ਕੁੱਤਾ ਕੱਤਾ ਵੀ ਨਾ ਮੰਜੇ ਤੇ ਬਹਿ ਜੇ ਰਾਤ ਨੂੰ, ਰਾਤ ਬਰਾਤੇ।
ਕਈ ਵਾਰੀ। ਆ ਦੇਖੋ ਪੂਰਾ ਇੰਤਜ਼ਾਮ ਕਰਿਆ, ਬਾਰ ਬੂਰ ਲਾਇਆ।
ਉਹ ਨਿਕਲਿਆ।
ਅੱਛਾ, ਆਹ ਉੱਤੋਂ ਆਹ ਲੈ ਜਾਂਦਾ, ਆਹ ਚੀਜ਼ ਐ ਹੋ ਜਾਂਦੀ, ਇੱਥੋਂ ਆ ਲੈ ਜਾਂਦਾ, ਇੱਥੋਂ ਆਹ ਤਾਂ ਹੋ ਜੱਕੇ ਤੇ ਆਹ ਖੁੱਲ ਜਾਂਦੀ ਹੈ ਮੁੜ ਕੇ। ਲਓ ਜੀ, ਜਮਾ ਕਿੰਨੀਆਂ ਪੱਲੀਆਂ ਲਾਤੀਆਂ ਇੱਥੇ ਡੈਡੀ ਨੇ? ਤਿੰਨ ਪੱਲੀਆਂ ਲਾਤੀਆਂ।
ਸਹੀ ਲੱਗੀ ਇੱਕ ਪਿੱਛੇ ਹੈ, ਚਾਰ ਸਾਈਡਾਂ ਤੇ।
ਫੇਰ ਦੋ ਐ, ਤਿੰਨ, ਚਾਰ ਪੱਲੀਆਂ, ਇੱਕ ਆ ਸੀਗੀ।
ਦੋ ਦੋ ਤਿੰਨ ਚਾਰ, ਤਿੰਨ ਚਾਰ ਵਾਲੇ ਪਾ
ਚਲੋ
ਐਂ ਵੀ ਹੈ।
ਲਓ ਜੀ, ਹਵਾ ਬਹੁਤ ਸੋਹਣੀ ਚੱਲੀ ਜਾਂਦੀ ਆ। ਆਪਾਂ ਚੱਲਦੇ ਆਂ ਘਰੇ ਤੇ ਨਹਾਉਣੇ ਨੂਣੇ ਆ। ਆਹ ਸੀ ਆਪਣਾ ਚੋ ਆਏ ਐਕਤੀ ਆਏ ਕਾ ਉੱਚਾ ਨੀਵਾਂ ਜਾ।
ਆਹੀ ਹੁੰਦਾ ਹੈ।
ਨਹੀਂ, ਪਿਛਲੇ ਕਿਹੜੇ ਆਏ ਹੈ ਨਹੀਂ ਸੀ।
ਉਹ ਅੱਗੇ ਜਿੱਤ ਉਹ ਡੱਬ ਜਿਹੇ ਚ ਬਿਰਲਾ ਸੀ, ਉਹ ਤੇ ਲਾਏ ਆ ਉਹ ਦੂਜੇ ਦਾ।
ਤਾਂ ਹੀ ਕੁਛ ਆਏ ਉੱਚਾ ਨੀਵਾਂ ਜਾ, ਉੱਚਾ ਨੀਵਾਂ। ਚਲੋ ਜੀ, ਚੱਲੀਏ।
ਉਹ ਨਿਕਲਿਆ।
ਹਾਂ, ਉਹ ਸੀਗਾ ਚਾਹੀਦਾ ਸਾਈਡਾਂ ਸਾਈਡਾਂ ਤੋਂ ਜਸ਼ਨ ਆਦਾ ਸੀ ਨਾ, ਉਹ ਪਰਲੀਆਂ ਸਾਈਡਾਂ ਤੋਂ ਆ, ਉਹ ਉਧਰ ਪਰੇ। ਚਲੋ ਜੀ, ਚੱਲੀਏ ਘਰ ਨੂੰ। ਟੱਲੀ ਆਪਣੀ ਖੜਕਦੀ ਹੈ, ਇਹ ਤੋਤੇ ਤੂਤੇ ਚਿੜੀਆਂ ਚੁੜੀਆਂ ਉਡਾਉਂਦੀ ਹੈ। ਡੈਡੀ ਨੇ ਇੰਤਜ਼ਾਮ ਕਰਿਆ ਇਹ ਸਾਡੇ ਨੇ। ਬੋਤਲ ਦੇ ਨਾਲ ਨਟ ਵੱਜਦਾ, ਉਹ ਕਾਗਜ਼ ਜਿਹਾ ਉੱਡਦਾ ਹਵਾ ਨਾਲ, ਫਿਰ ਉਹ ਇੱਕ ਨਟ ਵੱਜਦਾ ਬੋਤਲ ਤੇ। ਤੋਰੀਆਂ ਹੈ ਨਹੀਂ, ਸਬਜ਼ੀ ਤਾਂ ਕਾਹਦੀ ਬਣਾਵਾਂਗੇ ਅੱਜ?
ਕੱਦੂ
ਹੈਗਾ
ਨਾ ਲਿਆ।
ਮੁੱਲ। ਆ ਖੜੀ ਇੱਕ, ਇੱਕ ਉਹ ਖੜੀ ਦੋ। ਅੱਜ ਤਾਂ ਗੰਢੇ ਵੀ ਲੈ ਲਏ ਆਪਾਂ। ਹੋਰ ਥਿਆ ਜੇ ਇੱਕ ਅੱਧੀ ਹੋਣ ਕੀ ਹੈ ਥੱਲੇ।
ਹੋਣਗੀਆਂ, ਫੇਰ ਲੈ ਜਾਂਗੇ ਭਾਲ ਕੇ।
ਚਲੋ ਫੇਰ ਲੈ, ਬੱਦਲ ਆਉਂਦਾ ਚੜ ਹੈ।
ਹੋਰੀਆਂ ਦੋ ਹੋਰੀਆਂ ਤਾਂ।
ਹਾਂ, ਚਲੋ ਜੀ, ਘਰ ਨੂੰ ਚੱਲਦੇ ਆਂ ਕਿਰਾਂ ਦਾ, ਕਿਉਂਕਿ ਨਹਾਉਣਾ ਵੀ ਹੈ ਤੇ ਫਿਰ ਮੈਂ ਜਸ਼ਨਾ ਮੈਨੂੰ ਕਹਿ ਕੇ ਗਿਆ ਮੈਂ ਚੌਲ ਵੀ ਬਣਾਉਣੇ ਆ ਤੇ ਤੁਹਾਨੂੰ ਪਤਾ ਮਸ਼ੀਨ ਵੀ ਡਾਹ ਰੱਖੀ ਹੈ, ਸੂਟ ਵੀ ਥੋੜਾ ਜਿਹਾ ਰਹਿ ਗਿਆ, ਉਹ ਵੀ ਕੰਪਲੀਟ ਕਰਨਾ ਹੈ। ਆਪਣੀ ਖੜੀ ਸਕੂਟੀ, ਇਹ ਆਪਣੀ ਮੋਟਰ। ਤੇ ਇੱਕ ਪੰਡ ਦੇ ਵਿੱਚ ਅਸੀਂ ਗੱਟੇ ਧਰ ਲਏ ਤੇ ਇੱਕ ਪੰਡ 'ਚ ਧਰ ਲਏ ਦੋਨੇ ਪੱਲੜ। ਇੱਥੋਂ ਹੀ ਟੱਪਾਂਗੇ ਆਪਾਂ ਇਸੇ। ਆਜੋ ਭਾਈ, ਚੱਲੀਏ ਘਰ ਨੂੰ। ਚੱਲੇ ਆਪਾਂ ਘਰ। ਤਾਰ ਵੀ ਹੈਗੀ ਇੱਥੇ।
ਉਹ ਨਾ ਉਹ ਆਇਆ ਇੱਥੇ।
ਆ ਜਾ ਆ ਜਾ ਆ ਜਾ ਆ ਜਾ। ਤੂੰ ਤਾਂ ਰਹਿ ਗਿਆ ਸੀਗਾ।
ਕਿੱਧਰੋਂ ਆਇਆ ਹੈਂ?
ਚਲ ਚਲ, ਮੈਂ ਨਹਾਉਣਾ ਹੈ।
ਹੈਲੋ ਕਰ, ਹੈਲੋ ਕਰ, ਹੈਲੋ ਕਰ।
ਕੰਨ ਫੜੇ ਤੂੰ ਫਿਰ ਹੈਲੋ ਕਰਦਾ ਐ।
ਠੀਕ ਹੈ।
ਲਓ ਜੀ, ਮੈਂ ਨਾਲ ਹੀ ਸਿਰ ਸੁਰ ਪਾਉਣਾ ਸੀ ਵੈਸੇ ਤੇ ਧੁੱਪ ਵੀ ਕੱਢ ਲਈ ਰੱਬ ਨੇ, ਵਧੀਆ ਸ਼ੁਕਰ ਹੈ ਰੱਬ ਨੂੰ। ਆਏ ਹੋਗਾ ਵੀ ਇੰਨੀ ਮਿਹਨਤ ਨਾਲ ਗੱਟੇ ਪੱਲੀਆਂ ਧੋ ਕੇ ਲਿਆਏ ਆ ਵੀ ਸੁਕਾ ਦਈਏ ਹਨਾ। ਤੇ ਜਸ਼ਨ ਦੇ ਡੈਡੀ ਲਾ ਰਹੇ ਸੀ ਸੁੱਕਣੇ ਤੇ ਮੈਂ ਕਿਹਾ ਚਲੋ ਆਪਾਂ ਚੱਲਦੇ ਆਂ। ਲਵਾਵਾਂ ਕਿ ਲਵਾਵਾਂ ਸੁੱਕਣੇ?
ਲਓ ਜੀ, ਇੱਥੇ ਰੇੜੇ ਤੇ ਪਾਉਂਗੇ। ਲਓ ਜੀ, ਇੱਕ ਅੱਧਾ ਤਾਂ ਇੱਥੇ ਹੀ ਲੱਗ ਜੂਗਾ ਸੁੱਕਣਾ। ਤੇ ਬਸ ਪਾ ਤੇ ਇਹਨਾਂ ਨੇ ਸਾਰੇ। ਮੈਨੂੰ ਕਹਿੰਦੇ ਸੀ ਤੂੰ ਨਹਾ ਲਾ, ਕਿਉਂਕਿ ਫਿਰ ਜਸ਼ਨੇ ਦਾ ਆਪਾਂ ਚੌਲ ਵੀ ਬਣਾ ਕੇ ਦੇਣੇ ਆ ਹਨਾ, ਆ ਕੇ ਫਿਰ ਪਿੱਟਣਾ ਪਾ ਲੂਗਾ ਜੇ ਨਾ ਬਣਾਏ ਨਾ। ਤੇ ਉਹਦੇ ਆਉਂਦੇ ਨੂੰ, ਮੇਰੇ ਆਉਂਦੇ ਨੂੰ ਮੰਮੀ ਬਣਾਏ ਹੋਣ। ਮੈਂ ਕਿਹਾ ਠੀਕ ਹੈ। ਲਓ ਜੀ, ਗੱਟੇ ਸਾਰੇ ਇੱਥੇ ਪਾਤੇ ਤੇ ਸੁੱਕ ਜਾਣਗੇ ਹੁਣ। ਉਹ ਆਉਂਦੇ ਡੈਡੀ। ਤੁਸੀਂ ਆਖਦੇ ਨੇ ਤੁਹਾਡੇ ਸੱਸ ਸਹੁਰਾ ਵੀਡੀਓ 'ਚ ਨਹੀਂ ਆਉਂਦੇ। ਲਓ ਜੀ, ਚਲੋ ਧੁੱਪ ਕੱਢ ਲਈ ਰੱਬ ਨੇ, ਹੁਣ ਸੁੱਕ ਜਾਣਗੇ। ਸੁੱਕ ਤਾਂ ਇਹ ਖੈਰ ਘੰਟੇ ਵਿੱਚ ਹੀ ਜਾਣਗੇ, ਜੇ ਘੰਟਾ ਰੱਬ ਮੌਸਮ ਲਾ ਦੇ ਨਾ ਇਹ ਵਧੀਆ ਸਾਫ਼, ਫਿਰ ਸੁੱਕ ਜਾਣਗੇ। ਲਓ ਜੀ, ਇਹਨਾਂ ਦਾ ਕੰਮ ਵੱਡਾ ਸੀਗਾ, ਚੂਹੇ ਖਰਾਬ ਕਰੀ ਜਾਂਦੇ ਸੀਗੇ। ਤੇ ਮੈਂ ਤਾਂ ਦੋ ਵਾਰੀ ਪਾਣੀ ਆ ਗਿਆ, ਮੈਂ ਉਦੋਂ ਦੀ ਦੋਨੇ ਵਾਰੀ ਆਖਿਆ, ਮੈਂ ਕਿਹਾ ਮੇਰੇ ਨਾਲ ਚੱਲ ਪੜੋ ਇੱਕ ਜਣਾ, ਮੈਂ ਕਿਹਾ ਆਪਾਂ ਪੱਲੜ ਤੇ ਗੱਟੇ ਧੋ ਲਿਆ ਅੱਗੇ। ਜਸ਼ਨ ਦੇ ਡੈਡੀ ਆਖ ਦਿੰਦੇ ਨਹੀਂ ਕੋਈ ਨਹੀਂ ਮੈਂ ਧੋ ਲਿਆਊਂ। ਅੱਜ ਫਿਰ ਮੈਨੂੰ ਕਹਿੰਦੇ ਹੈਗਾ ਟਾਈਮ, ਮੈਂ ਕਿਹਾ ਕਿਵੇਂ ਸੀ? ਕਹਿੰਦੇ ਗੱਟੇ ਪੱਲੀਆਂ ਹੀ ਧੋ ਲਿਆ ਅੱਗੇ। ਮੈਂ ਕਿਹਾ ਟਾਈਮ ਤਾਂ ਚਲੋ, ਮੈਂ ਕਿਹਾ ਮਸ਼ੀਨ ਤੇ, ਊਂ ਤਾਂ ਮੈਂ ਮਸ਼ੀਨ ਤੇ ਬੈਠੀ ਸੀ, ਮੇਰੇ ਕੋਲੇ ਜੈਂਪਰ ਥੋੜ੍ਹਾ ਜਿਹਾ ਰਹਿ ਗਿਆ ਸਿਉਣ ਵਾਲਾ। ਮੈਂ ਕਿਹਾ ਚਲੋ ਧੋ ਲਿਆਉਣਾ ਚੱਲੋ, ਮੈਂ ਕਿਹਾ ਇਹ ਤਾਂ ਮੈਂ ਕਿਹਾ ਮੈਂ ਬਾਅਦ ਚ ਵੀ ਸਿਉਂ ਲੂੰਗੀ ਦੋ ਵਾਲੀ ਚਾਹ ਤੋਂ ਬਾਅਦ। ਚਲੋ ਜੀ, ਹੁਣ ਮੈਂ ਕਿਹੜਾ ਸਿਰ ਸੁਰ ਵਾਹੁਣੀ ਆ, ਹਜੇ 1 ਵੱਜਿਆ ਤੇ ਫੇਰ ਆਪਾਂ ਚਾਹ ਪਾਣੀ ਦੇ ਲੇਵੇ ਹੋਵਾਂਗੇ। ਲਓ ਜੀ, ਆਪਾਂ ਧਰ ਰੱਖਿਆ ਚੌਲ, ਚਲੋ ਦੇਖ ਲਈਏ, ਨਾਲੇ ਧਰ ਰੱਖੀ ਮੈਂ ਇੱਕ ਪਾਸੇ ਚਾਹ ਤੇ ਕੁਛ ਸੇਵੀਆਂ ਪਈਆਂ ਸੀਗੀਆਂ ਉਹ ਗਰਮ ਕੀਤੀਆਂ। ਤੇ ਪਾਪਾ ਆ ਰਿਹਾ ਭੈਣ ਕੇ ਘਰੇ, ਜਸ਼ਨ ਦੇ ਡੈਡੀ ਲੈਣ ਗਏ ਆ ਪਾਪੇ ਨੂੰ, ਤੇ ਜਸ਼ਨਾ ਵੀ ਆ ਗਿਆ ਆਪਣਾ ਸਕੂਲੋਂ। ਤੇ ਉਹ ਅਲਮਾਰੀ ਤੇ ਪੱਲੀ ਪਾਈ ਪਈ ਹੈ ਜੀ, ਕਿਉਂਕਿ ਛੱਤ ਚੋਂਗੀ ਆਪਣੀ, ਪਰਸੋਂ ਵੀ ਚੋਈਂਗੀ, ਰਾਤ ਵੀ, ਤੇ ਤਾਂ ਕਰਕੇ ਪੱਲੀ ਪਾਤੀ ਸੀ। ਅਸੀਂ ਆਖਿਆ ਅਲਮਾਰੀ ਖਰਾਬ ਹੋ ਜੂਗੀ, ਅੱਗੇ ਆਈ ਬੈੱਡ ਖਰਾਬ ਹੋ ਗਿਆ, ਉਹ ਵੀ ਪਾਣੀ ਆ ਗਿਆ ਤਾਂ ਤੋਂ ਮਗਰਲੇ ਪਾਸੇ ਜਿਹੜਾ ਬੈੱਡ ਦਾ ਛੇਜਾ ਹੁੰਦਾ, ਬਾਦਰਾ ਹੁੰਦਾ, ਤੇ ਬਸ ਉਦੋਂ ਪਤਾ ਹੀ ਨਹੀਂ ਲੱਗਿਆ। ਤੇ ਉਹ ਐਂ ਕਰਦੇ ਕਰਦੇ ਕਿੰਨਾ ਸਾਰਾ ਬੈੱਡ ਖਰਾਬ ਹੋ ਗਿਆ, ਵਿੱਚ ਬੈੱਡ ਦੇ ਮੋਹਰਾ ਹੋ ਗਿਆ, ਵਿੱਚ ਸਿਉਂਖ ਲੱਗ ਗਈ ਬੈੱਡ ਦੇ ਮਗਰ ਛੇਜੇ ਦੇ। ਤੇ ਹੁਣ ਮੇਰੀ ਐਂ ਸਲਾਹ ਵੀ ਕੱਲਾ ਛੇਜਾ ਛੇਜਾ ਕੱਲਾ ਜੀ ਜਿਹੜਾ ਮੈਂ ਲੈ ਆਵਾਂ, ਕਿਉਂਕਿ ਬੈੱਡ ਬਹੁਤ ਜ਼ਿਆਦਾ ਭੈੜਾ ਲੱਗਦਾ ਗਾ ਜਦੋਂ ਖੋਲ੍ਹਦੇ ਹਾਂ ਵੀ ਕੋਈ। ਅੱਗੇ ਤਾਂ ਵਧੀਆ ਸਮਾਨ ਸਮਝ ਆਉਂਦਾ ਸੀ, ਹੁਣ ਉਹ 'ਚ ਕੋਈ ਸਮਾਨ ਨਹੀਂ ਟਿਕਦਾ, ਕਿਉਂਕਿ ਮਗਰਲੀ ਸਾਈਡ ਬਹੁਤ ਜ਼ਿਆਦਾ ਵੱਡਾ ਹੌਲ ਹੋ ਗਿਆ, ਵੀ ਮੋਹਰਾ ਬਹੁਤ ਜ਼ਿਆਦਾ ਵੱਡਾ ਹੋ ਗਿਆ। ਤੇ ਕਿਉਂਕਿ ਛੱਤਾਂ ਚੋਣੇ ਕਰਕੇ ਜੀ ਨੁਕਸਾਨ ਹੋ ਜਾਂਦਾ ਹੈ ਨਾ। ਤਾਂ ਹੀ ਮੈਂ ਜਦੋਂ ਅਲਮਾਰੀ ਚੋਂ ਤੋਂ ਉੱਤੋਂ ਚੋਣ ਲੱਗ ਗਿਆ, ਮੈਂ ਜਸ਼ਨ ਦੇ ਡੈਡੀ ਨੂੰ ਆਖਿਆ ਨਾਲ ਦੀ ਨਾਲ ਪੱਲੀ ਪਾ ਦਿਓ, ਮੈਂ ਕਿਹਾ ਅਲਮਾਰੀ ਖਰਾਬ ਹੋ ਜੂਗੀ ਆਪਣੀ, ਕਿਉਂਕਿ ਚੀਜ਼ਾਂ ਬਣਦੀਆਂ ਬਹੁਤ ਔਖੀਆਂ ਜੀ। ਤੇ ਰੋਜ਼ ਰੋਜ਼ ਕਿਹੜਾ ਬਣਦੀਆਂ। ਲਓ ਜੀ, ਆ ਗਿਆ ਪਾਪਾ।
ਸਮੈਲ ਆ ਗਈ, ਸਮੈਲ ਆ ਗਈ।
ਸਤਿ ਸ੍ਰੀ ਅਕਾਲ।
ਲਓ ਜੀ ਪਾਪਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਆਉਣਾ ਅੱਜ, ਮੈਂ ਤਾਂ ਫੋਨ ਵੀ ਨਹੀਂ ਕਰਿਆ ਨਾ, ਅਮਨ ਨੇ ਦੱਸਿਆ।
ਹੋਰ ਅੱਛਾ, ਹੋਰ ਠੀਕ ਹੈ?
ਠੀਕ ਹੈ, ਠੀਕ ਹੈ, ਵਧੀਆ ਪਾਪਾ, ਠੀਕ ਠਾਕ।
ਹੋਰ ਵਧੀਆ ਵਧੀਆ।
ਹੋਰ ਠੀਕ ਆ ਤੂੰ? ਸਿਹਤਾਂ ਠੀਕ ਹੈ? ਬਸ ਮੈਂ ਦੇਖਦੀ ਆ। ਬਹਿ ਜਾ ਪਾਪਾ, ਪਾਣੀ ਪੀਣਾ ਹੈ? ਲਿਆਉਣੀ ਹੈ। ਓਏ ਮੈਂ ਦੇਖਦੀ ਆ ਕਾਲਿਆ, ਇੰਨੀ ਜ਼ਿਆਦਾ ਭੁੱਖ ਲੱਗੀ ਹੈ। ਵੱਡੀ ਕੜਛੀ ਲੈ ਨਾ ਉਹ ਪਈ। ਦੇਖੋ ਮੁੰਡੇ ਦੇ ਕੰਮ, ਬੈਗ ਲਾਇਆ ਨਹੀਂ, ਆਏ ਨੀ ਚੱਕੀ ਦੀ ਤੈਨੂੰ ਉਹ ਮਾਰੀ। ਚੱਲ ਮੈਂ ਉੱਥੇ ਮੈਂ ਲਿਆਉਣੀ ਨਾਲੇ ਤੈਨੂੰ ਲਿਆ ਪਾਣੀ। ਮੈਂ ਦੇਖਦੀ ਆ ਪੁੱਤ, ਕਿਉਂ ਉਹ ਕਰਦਾ। ਚਲੋ ਜੀ, ਆਪਾਂ ਚੌਲ ਚੂਲ ਫੜਾ ਦਈਏ, ਨਾਲੇ ਪਾਣੀ ਤਾਂ ਨਹੀਂ, ਫੇਰ ਮਿਲਦੇ ਆ। ਲਓ ਜੀ, ਟਾਈਮ ਹੋ ਗਿਆ ਸਹੀ 5 ਦਾ ਤੇ ਪਸ਼ੂਆਂ ਥੱਲੇ ਹਾਲ ਦੇਖੋ। ਹਜੇ ਅੱਜ ਤਾਂ ਮੀਂਹ ਨਹੀਂ ਆਇਆ, ਮੌਸਮ ਨਾਲ ਕੁਛ ਨਾ ਕੁਛ ਥਾਂ ਜਿਹੜਾ ਕਿ ਅੱਠ ਹੈ, ਪਰ ਹਾਲ ਮੰਦਾ ਹੀ ਹੈ। ਇਹ ਹੌਲੀ ਹੌਲੀ ਇਕੱਠਾ ਕਰਨਾ ਪਊਗਾ, ਉੱਤੋਂ ਫੇਰ ਇਹ ਸੁਕਾ ਕੇ ਰੇਤਾ ਇਹੀ ਦੁਬਾਰੇ ਸਿੱਟਣਾ ਪਊਗਾ, ਕਿਉਂਕਿ ਹੋਰ ਸਿੱਟਾਂਗੇ ਜੀ ਉੱਚਾ ਹੀ ਉੱਚਾ ਹੋਈ ਜਾਂਦਾ, ਬਹੁਤ ਜ਼ਿਆਦਾ ਸਿੱਟਤਾ। ਤੇ ਉਹਦਾ ਸ਼ੁਕਰ ਹੈ ਜਸ਼ਨ ਦੇ ਡੈਡੀ ਰੇਤਾ ਲੈ ਆਏ ਸੀਗੇ। ਤੇ ਅੱਜ ਆਪਾਂ ਪਸ਼ੂ ਬਾਹਰ ਬੰਨ੍ਹਤੇ ਸੀਗੇ, ਕਿਉਂਕਿ ਬਾਹਰ ਵਧੀਆ ਬੈਠੇ ਰਹੇ, ਬਾਹਰ ਥਾਂ ਸਮਾਂ ਦੀ ਸੁੱਕਾ ਸੀਗਾ, ਵੀ ਬਾਹਰ ਇਸ ਤਰੀਕੇ ਦੀ ਢਾਲ ਜੀ ਹੋ ਗਈ ਸੀਗੀ ਵੀ ਪਾਣੀ ਖੜਿਆ ਨਹੀਂ, ਪਰ ਇਹਨੂੰ ਵਗ ਗਿਆ। ਆਹ ਟਰਾਲਾ ਮਿੱਟੀ ਦਾ ਸਿੱਟਣੇ ਕਰਕੇ ਨਾ ਸਾਰਾ ਵਧੀਆ ਹੋ ਗਿਆ। ਤੇ ਮੌਸਮ ਜੀ ਦੁਬਾਰੇ ਮੀਂਹ ਬਣਿਆ ਆਉਂਦਾ। ਤੇ ਅੱਜ ਸਾਡੇ ਨਾਲ ਭੈੜੀ ਹੋਈ। ਜਸ਼ਨ ਦੇ ਡੈਡੀ ਗਏ ਸਬਜ਼ੀ ਲੈਣ, ਸਬਜ਼ੀ ਲੈ ਕੇ ਆਏ ਕੱਦੂ ਦੀ। ਤੇ ਇੰਨੇ ਜਦੋਂ ਬਸ ਜਸ਼ਨ ਦੇ ਡੈਡੀ ਉਤਰਿਆ ਸਕੂਟਰੀ ਤੋਂ, ਤੇ ਸਕੂਟਰੀ ਡੈਡੀ ਲੈ ਗਏ, ਤੇ ਉਸ ਜਿਹੜੀ ਸੀਗੀ ਸਬਜ਼ੀ ਉਹ ਸਕੂਟਰੀ ਦੀ ਸੀਟ ਉਹਦੇ ਵਿੱਚ ਹੀ ਜਾ ਵੜੀ। ਤੇ ਹੁਣ ਵਿਹਲੀ ਫਿਰਦੀ ਆ ਮੈਂ। ਮੈਂ ਕਿਹਾ ਜੇ ਹੁਣ ਸਬਜ਼ੀ ਹੁੰਦੀ ਮੈਂ ਚੀਰ ਲੈਂਦੀ, ਧਰ ਦਿੰਦੀ। ਅੱਗੇ ਮੈਂ 5 ਵਜੇ ਨਾਲ ਧਰ ਦਿੰਦੀ ਸੀ, ਕਿਉਂਕਿ ਮੌਸਮ ਨੂੰ ਦੇਖ ਕੇ ਆਇਆ ਹੁੰਦਾ ਸੀ ਜੀ ਨਿਬੇੜ ਲਈਏ ਤਾਂ ਉਹਦਾ ਕੰਮ ਹੈ ਨਾ। ਤੇ ਤਾਂ ਕਰਕੇ ਹੁਣ ਸਬਜ਼ੀ ਹੁਣ ਡੈਡੀ ਨੂੰ ਫੋਨ ਕਰਿਆ ਸੀ, ਕਦੋਂ ਕੁ ਆਉਣਗੇ ਡੈਡੀ? ਚੱਲ ਆ ਜਾਣਗੇ। ਹੋਰ ਜੀ, ਜੇ ਡੈਡੀ ਆਉਣਗੇ ਤਾਂ ਸਬਜ਼ੀ ਚੀਰੀ ਜਾਊਗੀ, ਸਬਜ਼ੀ ਜਾ ਵੜੀ ਸਕੂਟਰੀ 'ਚ। ਕਿਹਦੇ ਕਿਹਦੇ ਨਾਲ ਆਏ ਹੁੰਦਾ, ਸਾਡੇ ਨਾਲ ਤਾਂ ਐਂ ਬਹੁਤ ਵਾਰੀ ਹੋਇਆਗਾ। ਤੇ ਚਲੋ ਜੀ, ਆਪਾਂ ਗੱਟੇ ਪੱਲੀਆਂ ਇਕੱਠੇ ਕਰਾ ਦਈਏ। ਜਸ਼ਨ ਆਪਣਾ ਕਿੱਧਰ ਗਿਆ? ਜਸ਼ਨ ਉਰੇ ਆ। ਚਲੋ ਜੀ, ਗੱਟੇ ਪੱਲੀਆਂ ਇਕੱਠੇ ਕਰੀਏ। ਅੱਜ ਤੁਹਾਨੂੰ ਜਸ਼ਨ ਦਿਖਾਉਣਾ। ਜਸ਼ਨ ਨੇ ਇਹਦੇ ਡੈਡੀ ਦੀ ਹੈ ਤਾਂ 3-4 ਸਾਲ ਪੁਰਾਣੀ ਟੀ-ਸ਼ਰਟ ਸੀਗੀ, ਤੇ ਅੱਜ ਇਹਨਾਂ ਨੇ ਪਾਈ ਤਾਂ ਇਹਨਾਂ ਦੇ ਤਾਂ ਆਈ ਨਹੀਂ ਸਹੀ ਜਮਾਂ ਵੀ, ਕਿਉਂਕਿ ਵੀ 3 ਸਾਲ ਬਾਅਦ ਕਿੰਨਾ ਫਰਕ ਬੰਦੇ ਦਾ ਫਰਕ ਪੈ ਜਾਂਦਾ, ਬੱਲੀ ਉੱਚੀ ਜੀ ਤੇ ਭੀੜੀ ਜੀ ਹੋ ਗਈ। ਤੇ ਅੱਜ ਜਸ਼ਨ ਨੇ ਪਾਈ ਆਪਣੇ ਨੇ, ਤੁਹਾਨੂੰ ਦਿਖਾਵਾਂਗੇ ਜਸ਼ਨ। ਜਸ਼ਨ ਇੱਕ ਤਾਂ ਆਖੇ ਨਹੀਂ ਲੱਗਦਾ, ਪਹਿਲੇ ਬੋਲ ਜਮਾਂ ਨਹੀਂ ਆਏ, ਨਹੀਂ ਆ ਜਾਊਗਾ ਵੀ ਹਾਂ ਮੰਮੀ ਬੋਲ ਮਾਰੀ ਜਾਂਦੀ ਹੈ। ਜਸ਼ਨ ਉਹਨੂੰ ਪਤਾ ਹੁੰਦਾ ਜੀ ਵੀਡੀਓ ਬਣਾਉਣ ਤੋਂ ਤਾਂ ਇੰਨਾ ਜ਼ਿਆਦਾ ਚੱਲਦਾ ਨਾ, ਇੰਨਾ ਜ਼ਿਆਦਾ ਚੱਲਦਾ, ਤੇ ਤਾਂ ਕਰਕੇ ਆਉਂਦਾ ਹੀ ਨਹੀਂ ਹੁੰਦਾ। ਤੇ ਮੋਟਰ ਲਾ ਰੱਖੀ ਹੈ ਜੀ ਟੈਂਕੀ ਦੇ ਵਿੱਚ, ਕਿਉਂਕਿ ਲਾਈਟ ਦੀ ਤਸੱਲੀ ਨਹੀਂ ਹੁੰਦੀ ਹੈ ਨਾ, ਤੇ ਤਾਂ ਪਾਣੀ ਤੁਹਾਨੂੰ ਪਤਾ ਪਾਣੀ ਬਿਨਾਂ ਸਰਦਾ ਨਹੀਂ, ਵਰਤੋਂ ਪਾਣੀ ਦੀ ਤਾਂ ਹੁੰਦੀ ਰਹਿੰਦੀ ਉਹ ਜ਼ਿਆਦਾ। ਕਦੇ ਉਹ ਇਹੋ ਜਿਹੇ 'ਚ ਪੈਰ ਪੂਰ ਧੋ ਲਏ, ਹੱਥ ਧੋ ਲਏ, ਕੱਪੜਿਆਂ ਦਾ ਕੰਮ ਸਾਰਾ ਤੁਹਾਨੂੰ ਪਤਾ ਹੈ ਨਾ, ਪਾਣੀ ਬਿਨਾਂ ਤਾਂ ਬਿੰਦ ਨਹੀਂ ਸਰਦਾ। ਤੇ ਆ ਜਾ। ਲਓ ਜੀ, ਦੋਨੇ ਪਿਓ ਪੁੱਤਾਂ ਨੇ ਅੱਜ ਮੈਚਿੰਗ ਕਰ ਰੱਖੀ ਹੈ ਲੋਰਾਂ ਦੀ। ਆਹ ਹੈ ਜੀ ਜਸ਼ਨ ਦੇ ਡੈਡੀ ਦੀ ਟੀ-ਸ਼ਰਟ, ਜਿਹੜੀ ਕਿ ਜਸ਼ਨ ਦੇ ਬਿਲਕੁਲ ਮੇਚ ਆ ਗਈ। ਕਿਵੇਂ ਆ ਜਸ਼ਨ, ਵਧੀਆ ਖੁੱਲੀ ਖੁੱਲੀ ਆਰਾਮਦਾਰੀ ਹੈ। ਲਓ ਜੀ, ਆਪਾਂ ਕਰ ਲਈਏ ਗੱਟੇ ਗੁੱਟੇ ਇਕੱਠੇ।
ਕਰਦੀ ਤਾਂ ਹੈ ਨੀ।
ਕਰਦੀਆਂ ਇਹਨੂੰ ਆ ਬੋਲ ਤਾਂ ਹੀ ਮਾਰਿਆ। ਲੈ ਜਸ਼ਨ।
ਲਓ ਅੰਮੀ ਇਨਾਮ ਲੈਣਾ ਇਨਾਮ।
ਕੀ ਨਮੋਲੀਆਂ ਤੇਰੇ ਕੋਲੇ?
ਆ ਰਹਿ ਗਿਆ ਇੱਕ।
ਆਹ ਵੇਖ, ਮੈਂ ਸਾਰੇ ਚੱਕੂ ਜਿਹੜੇ ਇੱਕੋ ਜਿਹਾ ਉਹ ਅੱਡ ਕਰਨੇ ਆ, ਐ ਮੈਚਿੰਗ ਕਰਨੀ ਹੈ। ਕਾਹਤੋਂ ਮੈਚਿੰਗ ਕਾਹਤੋਂ ਕਰਨੀ ਹੈ? ਆਹ ਸੇਮ ਨਹੀਂ ਕਿ
ਸੇਮ ਹੀ ਹੈ, ਅਲੱਗ ਅਲੱਗ ਹੈ।
ਓਏ ਆਈ ਕਰ ਦਿੰਦੇ ਤੇਰੇ ਡੈਡੀ ਦੇ ਕੰਮ ਆਈ। ਮੈਚਿੰਗ ਕਰਨ ਨੂੰ ਕਿ ਇਹਨਾਂ ਨੂੰ ਸੂਟ ਸਿਉਣੇ ਆ ਹੈ? ਆ ਸਾਰੇ ਨਾ ਉਹ ਆ ਗਏ ਹਲਕੇ ਜਿਹੇ।
ਬੀਬੀ ਖੇਤ ਆਂਦੀ, ਮੈਂ ਵੀ ਖੇਤ ਆਂਦਾ। ਅੱਜ ਕਿੰਨੇ ਦਿਨ ਹੋ ਗਏ ਅੰਮੀ ਮੈਨੂੰ ਦਵਾ, ਆਪਾਂ ਨੂੰ ਦਵਾਈ ਲੈ ਕੇ ਆਉਂਦੇ ਨੂੰ?
26 ਤਰੀਕ ਦੀ ਲਿਆਂਦੀ ਆ ਮੇਰੇ ਦਵਾਈ।
ਅੱਜ ਕਿੰਨੀ ਹੈ?
ਅੱਜ 2 ਹੋ ਗਈ। ਲਓ ਜੀ, 26 ਦਾ।
31 ਦਾ ਮਹੀਨਾ ਸੀ ਨਾ?
26 ਨੂੰ ਲਿਆਂਦੀ ਸੀ, 5 ਦਿਨ ਉਹ 6-7 ਹਫ਼ਤਾ ਹੋ ਗਿਆ।
ਹਫ਼ਤਾ।
ਲਓ ਜੀ, ਆਪਾਂ ਕਰਦੇ ਹਾਂ ਧਾਰਾਂ ਤੇ ਮੌਸਮ ਆਏ ਪੂਰਾ ਬਣਿਆ ਹੁੰਦਾ ਵੀ ਆਏ ਲੱਗਦਾ ਹੁਣ ਵੀ ਮੈਨੂੰ ਸਾਥੀ ਨੇ ਇੱਕ ਬੇੜਾ ਕਰਾਤਾ ਨਹੀਂ ਕਦੋਂ ਦੇ ਆਪਾਂ ਘਰ।
ਪੰਜਾਬ 'ਚ ਹੈ ਮੈਂ ਕਈ ਥਾਵਾਂ ਤੇ ਪਾਣੀ ਸੁੱਕ ਗਿਆ ਨਾ ਦਰਿਆਵਾਂ ਦਾ।
ਬਿਮਾਰੀ ਵੀ ਆ ਗਈ ਪੰਜਾਬ 'ਚ।
ਕਿਹੜੀ?
ਬੁਖਾਰ, ਪਹਿਲਾਂ ਤਾਂ ਜਵਾਕਾਂ ਦਾ ਸਿਰ ਦੁਖਦਾ,
ਹੂੰ।
ਫੇਰ ਚੜ੍ਹਦਾ ਬੁਖਾਰ।
ਹੂੰ।
ਬੁਖਾਰ ਚੜ੍ਹਦਾ 103, 100 ਤੋਂ ਪਲੱਸ, 103, 104 ਇੰਨਾ।
ਫੇਰ?
ਤੇ ਫੇਰ ਉਤਰਦਾ ਨਹੀਂ, ਦਵਾਈ ਦੇ ਨਾਲ ਵੀ ਨਹੀਂ ਉਤਰਦਾ।
ਤੇ ਉੱਤਰਦਾ ਕਿਵੇਂ ਹੈ?
ਫੇਰ ਸੁਣ ਤਾਂ ਸਹੀ, ਫੇਰ ਹੁੰਦੇ ਆ ਮੂੰਹ ਦੇ ਵਿੱਚ ਕਿਰਕਰੇ।
ਫੇਰ?
ਇੰਨੀ ਜ਼ਿਆਦਾ ਪਤਾ ਨਹੀਂ ਕਿਵੇਂ ਬਿਮਾਰੀ ਆਈ ਹੈ ਗੰਦੀ। ਤੇ ਮੌਸਮ ਆਇਆ ਹੋਇਆ ਪਿਆ ਜੀ ਪੂਰਾ ਵੀ, ਬਸ ਹੁਣ ਵੀ ਵਰ ਗਿਆ, ਹੁਣ ਵੀ ਵਰ ਗਿਆ।
ਇੱਧਰੋਂ ਦਾ ਠੀਕ ਆ, ਆਪਣੇ ਘਰ ਦੇ ਪਿੱਛੋਂ।
ਤੇ ਹੋਰ ਕਾਲਾ ਹੋ ਗਿਆ ਜਮਾਂ।
ਨਾ, ਇੱਧਰ ਨੂੰ ਸਾਫ਼ ਹੁੰਦਾ ਲੱਗਦਾ ਮੇਰੇ ਹਿਸਾਬ ਨਾਲ।
ਕਿੱਧਰੋਂ?
ਨਾ ਹਵਾ।
ਸਾਫ਼ ਨਹੀਂ ਹੁੰਦਾ ਇਹਨੇ ਤਾਂ, ਰੱਬ ਤਾਂ ਐਤਕੀ ਵੈਰੀ ਬਣ ਗਿਆ ਸਾਰਿਆਂ ਦਾ ਹੀ।
ਪਸ਼ੂਆਂ ਦਾ ਕੋਈ ਹੱਜ ਨਹੀਂ ਜੀ, ਕੋਈ ਆਪਦਾ ਨਹੀਂ ਆ, ਕੋਈ ਸਫਾਈ ਦਾ ਨਹੀਂ। ਤੇ ਵਿਚਾਰੇ ਜਿਹੜੇ ਜਮੀ ਇੱਕ ਬੇਘਰੋਂ ਬੇਘਰ ਹੋ ਗਏ, ਉਹਨਾਂ ਦਾ ਤਾਂ ਕੋਈ ਹਾਲ ਹੀ ਨਹੀਂ ਵਿਚਾਰਿਆਂ ਦਾ। ਆਪਾਂ ਤਾਂ ਉਹਨਾਂ ਨੂੰ ਬਸ ਦੂਰੋਂ ਦੇਖ ਕੇ ਮਨ ਖਰਾਬ ਹੁੰਦਾ ਤੇ ਉਹਨਾਂ ਦੇ ਬੀਤ ਰਹੀ ਹੈ ਵਿਚਾਰਿਆਂ ਤੇ ਬਹੁਤ ਜ਼ਿਆਦਾ ਔਖਾ ਹੈ। ਬਾਕੀ ਜੀ ਸਾਡੇ ਹਰਿਆਣੇ ਦੇ ਪਿੰਡਾਂ 'ਚੋਂ ਇੱਧਰੋਂ ਵੀ ਬਹੁਤ ਸੇਵਾ ਨੂੰ ਜਾ ਰਹੇ ਆ। ਤੇ ਬਾਕੀ ਕੁਛ ਉਹਨਾਂ ਨੇ ਆਪ ਨੇ ਮਨਾ ਕਰਤਾ, ਕਹਿੰਦੇ ਵੀ ਜਿਹੜੇ ਖਾਣ ਪੀਣ ਵੀ ਜਿਹੜਾ ਹੋਰ ਹੈ ਲੰਗਰ ਦਾ ਸਮਾਨ ਜਿਹੜਾ ਕਹਿੰਦੇ ਬਹੁਤ ਜ਼ਿਆਦਾ ਹੋ ਗਿਆ। ਤੇ ਹੜ੍ਹਾਂ ਤੋਂ ਬਾਅਦ ਕਹਿੰਦੇ ਜਿਹੜਾ ਵੀ ਲੋੜ ਹੋਊਗੀ ਹਨਾ ਉਦੋਂ ਖੜ੍ਹੇ ਹੋ ਆ ਕੇ।
ਡੀਜ਼ਲ ਦਾ ਕਹਿੰਦੇ ਡੀਜ਼ਲ।
ਹਾਂ, ਡੀਜ਼ਲ ਦੀ ਉਦੋਂ ਸਭ ਤੋਂ ਵੱਡੀ ਸੇਵਾ ਤਾਂ ਉਹੀ ਹੈ ਜਿਹੜਾ ਉਹਨਾਂ ਦਾ ਇੰਨਾ ਇੰਨਾ ਮਿੱਟ ਚੜ੍ਹ ਗਿਆ ਸੀ, ਉਹ ਬਾਣਾਂ ਦੇ ਵਿੱਚੋਂ ਕੱਢਣਾ ਹਨਾ ਜਸ਼ਨ, ਉੱਚੇ ਹੋ ਗਏ ਬਾਣ। ਹੁਣ ਤਾਂ ਜਸ਼ਨ ਹਵਾ ਸੋਹਣੀ ਆਉਂਦੀ ਹੈ ਨਾ ਠੰਡੀ ਠੰਡੀ।
ਹਾਂ, ਚਵਾਰਾ ਹੁੰਦਾ, ਉਹਦੇ ਉੱਤੇ ਮੰਜਾ ਡਾਹ ਕੇ, ਉੱਤੇ ਕਮਰਾ ਹੁੰਦਾ ਉੱਤੇ।
ਅੱਛਾ, ਚਵਾਰਾ ਹੁੰਦਾ ਫਿਰ ਤਾਂ ਕੋਠੇ ਤੇ ਮੰਜਾ ਡਾਹ ਲੈਂਦਾ। ਅੱਛਾ, ਹਵਾ ਸੋਹਣੀ ਹੈ ਬਾਹਰ ਤਾਂ ਇੱਥੇ ਵੀ ਜ਼ਿਆਦਾ ਸੋਹਣੀ ਲੱਗਦੀ, ਕਿਉਂ ਕੰਧਾਂ ਦਾ ਉੱਟਾਂ ਦੇ। ਲਓ ਜੀ, ਬਸ ਕੱਢ ਲਈਏ ਆਪਾਂ ਤਾਂ ਉਹਦਾ ਧਾਰ ਤੇ ਸਬਜ਼ੀ ਆਪਣੀ ਬਣ ਗਈ। ਤੇ ਸਬਜ਼ੀ ਨੇ ਮੈਨੂੰ ਥੋੜਾ ਜਿਹਾ ਲੇਟ ਕਰਾਤਾ। ਚਲੋ ਜੀ, ਉਹਦਾ ਲੂੰ ਕੰਡਾ ਖੜਾ ਹੋ ਰਿਹਾ ਦੇਖੀ ਹਵਾ ਨਾਲ।
ਅੰਦਰ ਬੰਨਣਾ?
ਨਹੀਂ ਨਹੀਂ, ਅੰਦਰ ਨਹੀਂ ਕੱਢਣੀ, ਠੰਡੀ ਠੰਡੀ ਹਵਾ ਆਉਂਦੀ ਹੈ ਨਾ ਇੱਧਰ ਦੀ ਬਾਹਰ ਵੀ।
ਬੰਨ ਦੇਣਾ। ਮੰਮੀ, ਦਾਲ ਕਾਹਦੀ ਅੱਜ?
ਸਬਜ਼ੀ ਹੈ ਕੱਦੂ, ਜਿਹੜੇ ਸਕੂਟਰੀ 'ਚ ਰਹੇ ਸੀ। ਲਓ ਜੀ, ਇੱਧਰ ਆਪਾਂ ਦੁੱਧ ਪਾ ਰੱਖਿਆ ਸਬਜ਼ੀ 'ਚ ਤੇ ਗੈਸ ਚੱਲੀ ਜਾਂਦਾ ਸਮਾਰ ਕੇ ਥੋੜਾ ਇਹਦੇ ਸੀਟੀ ਜੀ ਅੰਦਰ ਹੀ ਰਹਿ ਗਈ ਰਸੋਈ 'ਚ। ਚੱਲ ਮੈਂ ਕਿਹਾ ਹੁਣ ਕਿਹੜਾ ਲਾਉਣੀ ਆ। ਇੱਧਰ ਤਾਂ ਰੱਖਿਆ ਦੁੱਧ ਗਰਮ।
ਚੌਲ ਸਾਰੇ ਲੱਗ ਗਏ ਮੰਮੀ?
ਹੋਰ ਸਾਰੇ ਜਿਹੜੇ ਆਪਾਂ ਉੱਦੇ ਬਣਾਏ ਸੀ ਇਦੋਂ ਘੱਟ ਸੀ ਸਮਾਂ ਦੀ ਪੁੱਤ, ਇਦੋਂ ਜ਼ਿਆਦਾ ਨਹੀਂ ਸੀ।
ਕਿੰਨੇ ਦੇ ਲਿਆਏ ਸੀ ਡੈਡੀ?
ਪਤਾ ਨਹੀਂ ਪੁੱਤ, ਐਂ ਤਾਂ ਮੈਂ ਪੁੱਛਿਆ ਨਹੀਂ ਕਿੰਨੇ ਦੇ ਲਿਆਏ ਸੀ ਕਿੰਨੇ ਦੇ।
ਪੁੱਛਾਂ ਮੈਂ
ਪੁੱਛ।
ਡੈਡੀ।
ਇੰਨੀ ਡੈਡੀ ਨੂੰ ਕੀ ਸੁਣਦਾ, ਡੈਡੀ ਬਾਹਰ ਹੋਊਗਾ, ਪਾਣੀ ਪਈ ਜਾਂਦਾ, ਮੋਟਰ ਚੱਲੀ ਜਾਂਦੀ ਹੋਵੇ, ਖੜਕਾ ਨਹੀਂ ਸੁਣਦਾ। ਤੇ ਮੌਸਮ ਜੀ ਪਤਾ ਕਿਵੇਂ ਹੋ ਰਿਹਾ, ਇੱਧਰਲੇ ਪਾਸੇ ਤਾਂ ਧੁੱਪ ਹੈ ਤੇ ਆਪਣੇ ਉਧਰ ਜਿੱਧਰ ਪਸ਼ੂਆਂ ਕੰਨੀ ਖੜ ਕੇ ਦੇਖਿਓ ਕਾਲਾ ਹੋ ਰਿਹਾ ਡੰਜ ਉਧਰੋਂ ਜਮਾ
ਇੱਧਰ ਸੇ ਦਿਖਦਾ ਹੀ ਨਹੀਂ।
ਹੈ।
ਦੀਂਦਾ ਥੋੜਾ ਥੋੜਾ।
ਹਾਂ, ਤੇ ਐਂ ਹੋ ਰਿਹਾ ਇੱਧਰਲੇ ਪਾਸੇ ਧੁੱਪ ਹੈ ਤੇ ਐਂ ਨਹੀਂ ਪਤਾ ਕਦੋਂ ਆ ਜੀ। ਤੇ ਗਾਈਆਂ ਦੀ ਧਾਰ ਮੈਂ ਕੱਢ ਲਈ, ਮੰਮੀ ਨੇ ਇੱਕ ਝੋਟੀ ਦੀ ਕੱਢ ਲਈ, ਇੱਕ ਦੀ ਰਹਿੰਦੀ ਹੈ, ਮੰਮੀ ਕੱਢੀ ਜਾਂਦੇ ਤੇ ਜਸ਼ਨ ਦੀ ਡੈਡੀ ਨਾਲ ਦੀ ਨਾਲ ਪਾਣੀ ਪਈ ਜਾਂਦੇ ਪਸ਼ੂਆਂ ਨੂੰ, ਕਿਉਂਕਿ ਨਾਲੇ ਤਾਂ ਐਂ ਹੁੰਦਾ ਜੀ ਲਾਈਟ ਨਾ ਵਗ ਜੀ, ਫਿਰ ਤੁਹਾਨੂੰ ਪਤਾ ਹਨੇਰੇ 'ਚ ਟੱਕਰ ਨਾ ਮਾਰਨਾ ਕੋਈ ਫਾਇਦਾ ਨਹੀਂ ਹੈ ਨਾ, ਟਾਈਮ ਨਾ ਕਰੀਏ। ਤੇ ਟਾਈਮ 6:30 ਦਾ ਹੋ ਗਿਆ, ਮੈਨੂੰ ਲੱਗਦਾ 6:30 ਵੀ ਹੋਏ ਨਹੀਂ ਹੋਣੇ ਹਜੇ। ਤੇ ਬਸ ਮੈਂ ਵੀ ਆਟਾ ਗੁੰਨ ਕੇ ਦਵਾ ਦਵਾ, ਮੇਰੇ ਆਟਾ ਗੁੰਨਦੇ ਕਰਦੇ ਦੁੱਧ ਗਰਮ ਹੋ ਜਾਊਗਾ ਤੇ ਫਿਰ ਆਪਾਂ ਲਾ ਲੈਂਦੇ ਹਾਂ ਰੋਟੀਆਂ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ ਹਨਾ। ਬਾਕੀ ਜਿਹੜੇ ਭੈਣ ਭਰਾ ਆਪਣੀ ਵੀਡੀਓ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜੀ ਐਂਡ ਤੱਕ ਫੁੱਲ ਵਾਚ ਕਰਿਆ ਕਰੋ। ਬਾਕੀ ਜਿਹੜੇ ਭੈਣ ਭਰਾ ਐਂਡ ਤੱਕ ਵੀਡੀਓ ਨੂੰ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਜੀ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾਈ ਰੱਖੋ ਜੀ। ਤੇ ਬਾਕੀ ਹੋਰ ਕੁਛ ਨਹੀਂ ਜੀ, ਮੌਸਮ ਦਾ ਬਸ ਇੰਨਾ ਕਹਿ ਸਕਦੇ ਹਾਂ ਕਿ ਵਾਹਿਗੁਰੂ ਹੁਣ ਮਿਹਰ ਕਰੇ ਸਾਰਿਆਂ ਤੇ, ਹਨਾ। ਤੇ
ਟਲ ਗਿਆ, ਟਲ ਗਿਆ ਲੱਗਦਾ ਤਾਂ ਹੈ।
ਹਵਾ ਤਾਂ ਖੈਰ ਬਹੁਤ ਸੋਹਣੀ ਚੱਲੀ ਜਾਂਦੀ ਹੈ, ਪਰ ਉਹ ਜਿੱਧਰ ਹੜ੍ਹ ਆ ਰਿਹਾ ਉਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਕੁਛ ਵੀ ਚੰਗਾ ਨਹੀਂ ਲੱਗਦਾ, ਹਨਾ। ਤੇ ਆਪਣੇ ਵੀ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ ਜੀ ਕੰਮ, ਹਨਾ, ਛੱਤਾਂ ਛੁੱਤਾਂ ਚੋਈ ਜਾਂਦੀਆਂ, ਸਾਰਿਆਂ ਦੇ ਆਹੀ ਹਾਲ ਹੈ ਜੀ। ਭਲਾ ਦੀ ਕਿੰਨੇ ਨਵੇਂ ਘਰ ਆ, ਫਿਰ ਵੀ ਉਹਨਾਂ ਦੇ ਵੀ ਉਹ ਹੋਇਆ ਪਿਆ, ਕਿਉਂਕਿ ਮੀਂਹ ਸਾਹ ਨਹੀਂ ਲੈ ਰਿਹਾ ਜੀ। 10-11 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਹਨਾ। ਵੀ ਘਰਾਂ ਦੇ ਵੀ ਕੀ ਸਾਰੇ ਆ, ਇਹ ਕਿਹੜਾ ਆਏਂ ਆ ਵੀ ਚਲੋ 2-4 2 ਲੱਖ ਨਾਲ, ਹਨਾ, 2-2.5 ਲੱਖ ਨਾਲ ਬਣ ਜਾਣਗੇ। ਘੱਟੋ ਘੱਟ 7-8 ਲੱਖ ਰੁਪਈਆ ਚਾਹੀਦਾ ਜੇ ਆਪਾਂ ਨੋਰਮਲ ਘਰ ਵੀ ਪਾਉਣਾ ਹੋਵੇ। ਖਰਚੇ ਬਹੁਤ ਹੈ, ਮਹਿੰਗਾਈ ਬਹੁਤ ਜ਼ਿਆਦਾ ਹੁੰਦੀ ਹੈ ਜੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ, ਹਨਾ, ਕਿੱਥੇ ਬਣਦੇ ਆ ਰੋਜ਼ ਰੋਜ਼ ਘਰ। ਤੇ ਬਾਕੀ ਜਿਨ੍ਹਾਂ ਦੇ ਵਿਚਾਰਿਆਂ ਦੇ ਜਮੀ ਢੇਰੀ ਹੋ ਗਏ, ਹਨਾ, ਉਹਨਾਂ ਦਾ ਵੀ ਜਿਗਰਾ ਹੀ ਹੈ। ਚਲੋ ਆਪਾਂ ਆਪਣੀਆਂ ਚੌਂਦੀਆਂ ਛੱਤਾਂ, ਚਲੋ ਫਿਰ ਵੀ ਸਬਰ ਆ, ਹਨਾ, ਉਹਨਾਂ 'ਚ ਤਾਂ ਬਹੁਤ।
ਉਹਨਾਂ ਚੱਲ ਜਿਹੜਾ ਉਹਨਾਂ ਦੇ ਜ਼ਮੀਨਾਂ 'ਚ ਰੇਤਾ ਗਿਆ, ਉਹ ਆਪ ਵੇਚ ਸਕਣ ਤਾਂ ਕੁਛ ਤਾਂ ਪੈਸੇ ਵੱਟੇ ਜਾਣ।
ਦੇਖੋ ਪੁੱਤ, ਆਏਂ ਤਾਂ ਕੀ ਹੁਣ ਉਹ ਕੀ ਗਾਰ ਆ ਉਹ ਪੁੱਤ, ਉਹਦਾ ਕੀ ਕਰਨਗੇ? ਹੂੰ।
ਸ਼ਾਇਦ ਵਿਕਦਾ ਹੋ ਸ਼ਾਇਦ।
ਦੇਖੋ ਪੁੱਤ।
ਰੇਤ।
ਰੇਤ ਤਾਂ ਨਹੀਂ ਪੁੱਤ, ਗਾਰਾ ਉਹ ਜਮਾ ਗਾਰਾ ਹੁੰਦਾ ਜਿਵੇਂ ਉਹ ਬਣ ਗਿਆ, ਜਿਵੇਂ ਲਾਲ ਮਿੱਟੀ ਦਾ ਗਾਰਾ ਨਹੀਂ ਬਣਦਾ, ਉਹ ਬਣਿਆ ਹੋਊਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਾਂਗੇ ਤੇ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।